ਦੇਖੋ ਸੇਮ ਜੋ ਕੁਝ ਇਹਨਾਂ ਦਾ ਲੀਡਰ ਕਾਂਗਰਸ ਪਾਰਟੀ ਦਾ ਰਾਹੁਲ ਗਾਂਧੀ ਜੋ ਉਹਨੇ ਪਾਰਲੀਮੈਂਟ ਦੇ ਵਿੱਚ ਕੀਤਾ ਆਪਣੇ ਇਹੀ ਜਿਹੜੇ 40 50 ਨੇ ਐਮਪੀ ਜੋ ਉਹਨੇ ਮੈਨੂੰ ਉੱਥੇ ਹੱਥ ਪਾਉਣ ਦੀ ਕੋਸ਼ਿਸ਼ ਕੀਤੀ ਇਹ 40 50 ਜਾਣਿਆਂ ਨਾਲ ਜੋ ਉਹਦੀ ਸਿੱਖਿਆ ਸੇਮ ਇੱਥੋਂ ਜਾ ਕੇ ਪਾਰਲੀਮੈਂਟ ਤੋਂ ਪੰਜਾਬ ਦੇ ਵਿੱਚ ਰਾਹੁਲ ਗਾਂਧੀ ਦੇ ਚੇਲਿਆਂ ਨੇ ਉਹਨਾਂ ਨੇ ਸੇਮ ਗੱਲ ਜਾ ਕੇ ਉੱਥੇ ਇੱਕ ਪੰਜਾਬ ਦੇ ਐਸ்சி ਹਲਕੇ 'ਚ ਜਾ ਕੇ ਦੇਖੋ ਪੰਜਾਬ ਦਾ ਪ੍ਰਧਾਨ ਹੋਵੇ ਤੁਸੀਂ ਪਹਿਲਾਂ ਦੇਖਿਓ ਕਾਂਗਰਸ ਪਾਰਟੀ ਦੇ ਪ੍ਰਧਾਨਾਂ ਬਾਰੇ ਉਹਨਾਂ ਦੇ ਗੱਲ ਸੁਣੀਓ ਕਦੇ ਪਰ ਇਹ ਰਾਹੁਲ ਗਾਂਧੀ ਦੀ ਪ੍ਰਧਾਨਗੀ ਦੇ ਥੱਲੇ ਜਿਹੜਾ ਇਹ ਆਪਰੇਸ਼ਨ ਲੀਡਰ ਆ ਉਦੇ ਥੱਲੇ ਰਾਜਾ ਵੜਿੰਗ ਸਾਹਿਬ ਤੁਸੀਂ ਇਹ ਸੁਣ ਸਕਦੇ ਹੋ ਵੀ ਇੱਕ ਸਟੇਟ ਦਾ ਉੱਥੇ ਮੈਂ ਕੈਬਨਿਟ ਦੇ ਕਾਉਂਸਲ ਆਫ ਮਿਨਿਸਟਰਸ ਉਹਦਾ ਮੰਤਰੀ ਸੀ ਉਸ ਨੂੰ ਰਾਹੁਲ ਗਾਂਧੀ ਨੇ ਸਿੱਧਾ ਹੱਥ ਪਾਉਣ ਦੀ ਕੋਸ਼ਿਸ਼ ਕੀਤੀ ਤੇ ਇੱਥੇ ਪੰਜਾਬ ਚ ਜਾ ਕੇ ਜਿਹੜੇ ਇੱਕ ਮੰਤਰੀ ਨੇ ਐਸਸੀ ਮੰਤਰੀ ਨੇ ਈਟੀਓ ਤੁਸੀਂ ਜੋ ਮਰਜ਼ੀ ਕਹੋ ਕੰਮਾਂ ਬਾਰੇ ਕਹੋ ਜੋ ਮਰਜ਼ੀ ਨਖੇਦੀ ਕੰਮੀ 100 ਵਾਰ ਕਰੋ ਅਸੀਂ ਕਰਦੇ ਹਾਂ ਪਰ ਰਾਜਾ ਵੜਿੰਗ ਸਾਹਿਬ ਇਹਨੇ ਕਿਹਾ ਵੀ ਰਾਹੁਲ ਗਾਂਧੀ ਤੋਂ ਵੀ ਉੱਤੇ ਚੱਕਾ ਮੈਂ ਕੰਮ ਧੌਣ ਮਰੋੜਨ ਵਾਲੀ ਵੀ 3 ਮਿੰਟ ਲੱਗਦੇ ਆ ਕਿਉਂਕਿ ਇਹ ਤਿਆਰਬੇ ਕਰਨੇ ਇਹਨਾਂ ਨੇ ਇਹ ਕੁਛ ਆਪਣੇ ਸਾਲਾ ਸਾਹਿਬ ਨਾਲ ਰਲ ਕੇ ਸਾਰਾ ਪਰਿਵਾਰ ਖਤਮ ਕੀਤਾ ਇੱਕ ਥੋੜੀ ਛੱਡਿਆ ਸਾਰਾ ਪਰਿਵਾਰ ਖਤਮ ਕੀਤਾ ਤੇ ਉਸ ਤਰੀਕੇ ਨਾਲ ਵੀ ਕਿਸੇ ਪਾਰਟੀ ਵਰਕਰ ਤੇ ਉਹਨੂੰ ਉਤਸ਼ਾਹਿਤ ਉਹਨੂੰ ਉਤਸ਼ਾਹਤ ਕੀਤਾ ਵੀ 3 ਮਿੰਟ ਲੱਗਦੇ ਆ ਮੈਂ ਟਾਈਮ ਵੀ ਦੱਸਦਾ ਇਹਦਾ ਮਤਲਬ ਕਿੰਨੇ ਇਹ ਜੇ ਕੰਮ ਕੀਤੇ ਆ ਜਿਹੜੇ ਤੁਹਾਨੂੰ ਪਤਾ ਟਾਈਮਿੰਗ 3 ਮਿੰਟ ਲੱਗਦੀ ਆ ਤੇ ਤੁਸੀਂ ਆਪਣੇ ਪਾਰਟੀ ਦੇ ਵਰਕਰਾਂ ਨੂੰ ਇਹ ਕਹਿ ਰਹੇ ਹੋ ਬੀ ਈਟੀਓ ਸਾਥੀ ਜਾਂ ਕਿਸੇ ਵੀ ਜਿਹੜਾ ਆਪੋਜੀਸ਼ਨ ਦੇ ਆ ਤੁਹਾਡੇ ਪਾਰਟੀ ਦੇ ਉਹਨਾਂ ਦੀ ਤੌਣ ਮਰਉਣ ਨੂੰ 3 ਮਿੰਟ ਲੱਗਦੇ ਆ ਤੇ ਫਸੂ ਕੌਣ ਇਹਦੇ ਉੱਤੇ ਮੈਂ ਕਹਨਾ ਇਹ ਐਡੇ ਕੰਮ ਕਹਿਣ ਨੂੰ ਗਲਤ ਕਰਨ ਉਤਸ਼ਾਹਤ ਕਰਨ ਕਿਸੇ ਨੂੰ ਮਾੜਾ ਕੰਮ ਨਹੀਂ ਰਾਜਾ ਵੜਿੰਗ ਸਾਹਿਬ ਤੇ ਵੱਡੀ ਤੋਂ ਵੱਡੀ ਕਾਰਵਾਈ ਹੈ ਜਿਹੜੀ ਹੋਣੀ ਚਾਹੀਦੀ ਹੈ ਜੇ ਕਾਰਵਾਈ ਨਹੀਂ ਹੋਏਗੀ ਤਾਂ ਇਸੇ ਤਰੀਕੇ ਨਾਲ ਇਹ ਇਸੇ ਤਰੀਕੇ ਨਾਲ ਹੱਥ ਖੁੰਦਾ ਜਾਊਗਾ ਇਸੇ ਤਰੀਕੇ ਨਾਲ ਇਹ ਲੋਕਾਂ ਨੂੰ ਧੌਣ ਮਰੋੜਨਗੇ ਉਹਨਾਂ ਦੀਆਂ ਗਰਦਨਾਂ ਮਰੋੜਨਗੇ ਇਹਨਾਂ ਨੂੰ ਕਦੇ ਸੱਤਾ ਚ ਨਾ ਲੈ ਆਏ ਉਹ ਇਹ ਇਹ ਲੋਕ ਨੇ ਦੇਖ ਲੋ ਜੇ ਅੱਜ ਤੱਕ ਆਪੋਜੀਸ਼ਨ ਤੇ ਤਾਦੇ ਕਹਿ ਰਹੇ ਆ ਜੇ ਖੁਦਾ ਨਾਲ ਖਾਸ ਤਾਂ ਇਹਨਾਂ ਦੇ ਤਾਕਤ ਆ ਕੀ ਹੱਥਾਂ ਚ ਕੀ ਕਰਨਗੇ ਆ ਦੂਜੇ ਪਾਸੇ ਮਹਿਤਾ ਘਰਾਣਾ ਪ੍ਰਤਾਪ ਸਿੰਘ ਬਾਜਵਾਈ ਤੇ ਦੇਖਣ ਨੂੰ ਤਾਂ ਬੜੇ ਸਿਆਣੇ ਲੱਗਦੇ ਆ ਪਰ ਹਮੇਸ਼ਾ ਉਹਨਾਂ ਨੇ ਆਪਣੇ ਪਾਰਟੀ ਚ ਵੀ ਕਿਸੇ ਨੂੰ ਨਹੀਂ ਬਖਸ਼ਿਆ ਤਾਂ ਹੀ ਤਾਂ ਪਹਿਲਾਂ ਉਹਨਾਂ ਤੋਂ ਕੰਮ ਲੈ ਲੈਂਦੇ ਆ ਉਹਨਾਂ ਦਾ ਪਤਾ ਵੀ ਕੀ ਹਾਲਾਤ ਨੇ ਮੁੜ ਕੇ ਉਹਨਾਂ ਨੂੰ ਪਾਸੇ ਲਾ ਦਿੰਦੇ ਆ ਤੇ ਅੱਜ ਬਾਜਵਾ ਜੀ ਤੁਸੀਂ ਤਾਂ ਸਿਆਣੇ ਮਿਆਣੇ ਬੰਦੇ ਹੋ ਸੋਚੋ ਤਾਂ ਸਹੀ ਤੁਸੀਂ ਕੀ ਬੋਲ ਰਹੇ ਹੋ ਚਲੋ ਇਹ ਤਾਂ ਜਵਾਬ ਕਿਨੇ ਕਰਦੇ ਰਹਿਣਾ ਹੈ ਜੀਆਂ ਗੱਲਾਂ ਤੁਹਾਡੀ ਤਾਂ ਕਾਫੀ ਉਮਰ ਆ ਤੁਸੀਂ ਇਹ ਗੱਲ ਕਹਿ ਰਹੇ ਹੋ ਉਹਦੇ ਵਿੱਚ ਵੀ ਤੁਸੀਂ ਕੀ ਕਹਿੰਦੇ ਹੋ ਬੈਂਡ ਵਜਾ ਦਿਓ ਕੁੱਟਣ ਮਾਰਨ ਦੀਆਂ ਗੱਲਾਂ ਕਰਦੇ ਹੋ ਉਹਦੇ ਵਿੱਚ ਵੀ ਤੇ ਇੱਕ ਐਸਸੀ ਪਰਿਵਾਰ ਨੂੰ ਉਹਨਾਂ ਨੂੰ ਉੱਥੇ ਜਾ ਕੇ ਉਹਨਾਂ ਦਾ ਬੈਂਡ ਵਜਾਉਣ ਦੀ ਗੱਲ ਕਰ ਰਹੇ ਹਾਂ ਵੀ ਉਹਨਾਂ ਦਾ ਕਟਮਾਰਕ ਕਰਨ ਦੀ ਗੱਲ ਕਰ ਰਹੇ ਹਾਂ ਦੋਨਾਂ ਦੇ ਉੱਤੇ ਬਾਕੀ ਆ ਤਾਂ ਮੈਨੂੰ ਪਤਾ ਨਹੀਂ ਬਾਜਵਾ ਸਾਹਿਬ ਬਾਕੀ ਤਾਂ ਜੇਲਾ ਕੱਟੇ ਆਉਂਦੇ ਆ ਆਪਾਂ ਤਾਂ ਉੱਥੇ ਬਾਥਰੂਮ ਦੀ ਸੀਟ ਤੇ ਵੀ ਨਹੀਂ ਬੈਹਣਾ ਜੇਲ੍ਹ ਚ ਇਸ ਕਰਕੇ ਮਾਫੀ ਮੰਗ ਲਓ ਖੜਾ ਛੜਾ ਲਓ ਤੁਹਾਡਾ ਕੰਮ ਬੜਾ ਔਖਾ ਹੋਣਾ ਹੈ ਤੇ ਭਗਵੰਤ ਮਾਨ ਨੂੰ ਮੌਕਾ ਮਿਲ ਗਿਆ ਇਵੇ ਸੇ ਵੀ ਨਾ ਤੋ ਮੱਛਰਾਂ ਚ ਇਕੱਠ ਹੋਣੀ ਆ ਨਾ ਤੋ ਉਹਨੂੰ ਜੇਲ੍ਹ ਚ ਇਕੱਠ ਹੋਣਾ ਮਾਸ ਬੜਾ ਪੋਲਾ ਏ ਪਤਾ ਨਾ ਕਿੰਨਾ ਇਸ ਕਰਕੇ ਮਾਫੀ ਮੰਗ ਲਓ ਪਹਿਲਾਂ ਹੀ ਵੱਜ ਜਾਓਗੇ ਨਹੀਂ ਕੋਈ ਨਵਾਂ ਚੰਦ ਚੜੂ